ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਪੂਰੀ ਜ਼ਰੂਰ ਦੇਖਿਓ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਖੇਤੀਬਾੜੀ ਦੋ ਸਾਧਨ ਵਿਕਾਊ ਲੈ ਕੇ ਆਏ ਹਾਂ, ਗਿਆਰਾਂ ਹਲ ਤੇ ਚੌਦਾਂ ਤਵੀਆਂ। ਪਹਿਲਾਂ ਗੱਲ ਕਰੀਏ, ਗਿਆਰਾਂ ਹਲ ਨੇ ਜੀ, ਇਹ ਨਵਿਆਂ ਵਰਗੇ ਹਲ ਨੇ ਬਿਲਕੁਲ, ਬਹੁਤ ਘੱਟ ਚੱਲੇ ਹਲ ਨੇ। ਜੈਤੋ ਦੇ ਬਣੇ ਹਲ ਨੇ ਜੀ, ਗੰਗਾ ਰਾਮ ਦੇ ਬਣੇ ਹਲ ਨੇ ਇਹ। ਰੰਗ ਪੇਂਟ ਦੁਬਾਰਾ ਕਰਾਏ ਗਏ ਨੇ। ਉੱਪਰ ਮਿਸਤਰੀ ਦਾ, ਰੰਗ ਪੇਂਟ ਕਰਨ ਵਾਲੇ ਦਾ ਐਡਰੈਸ ਲਿਖਿਆ ਗਿਆ। ਬਣੇ ਜੈਤੋ ਦੇ ਨੇ ਜੀ, ਇਹ ਗੰਗਾ ਰਾਮ ਦੇ ਬਣੇ ਨੇ ਜੀ। ਜੇ ਆਪਾਂ ਇਹਨਾਂ ਦੇ ਵਜਨ ਦੀ ਗੱਲ ਕਰੀਏ, ਦੋ ਕੁਇੰਟਲ ਪਚੱਤਰ ਕਿਲੋ ਵਜਨ ਆ ਜੀ ਹਲਾਂ ਦਾ। ਦੇਖ ਪਰਖ ਕੇ, ਤਸੱਲੀ ਕਰਕੇ ਫਿਰ ਤੁਸੀਂ ਹਲ ਖਰੀਦ ਸਕਦੇ ਹੋ। ਬੈਕ ਸਾਈਡ ਹੁੱਕਾਂ ਲੱਗੀਆਂ ਹੋਈਆਂ ਨੇ, ਪੂਰੇ ਹੈਵੀ ਹਲ ਨੇ, ਸ਼ੁੱਧ ਚੱਲਦੇ ਨੇ ਜੀ। ਵਾਹ ਕੇ ਤਸੱਲੀ ਕਰਕੇ ਫਿਰ ਤੁਸੀਂ ਹਲਾਂ ਨੂੰ ਖਰੀਦ ਸਕਦੇ ਹੋ। ਇੱਕ ਪਾਸਾ ਫਾਲਿਆਂ ਦਾ ਬਿਲਕੁਲ ਨਵਾਂ, ਇੱਕ ਪਾਸਾ ਘਸਿਆ, ਇੱਕ ਪਾਸਾ ਘਸਿਆ ਹੋਇਆ ਜੀ। ਹਲਾਂ ਦੀ ਤੁਸੀਂ ਬਣਤਰ ਦੇਖ ਸਕਦੇ ਹੋ, ਕਿਸੇ ਪਾਸੋਂ ਕੋਈ ਐਂਗਲ ਨਹੀਂ ਵਿੰਗੀ, ਕੋਈ ਹਲ ਨਹੀਂ ਵਿੰਗਾ ਜੀ, ਦੇਖ ਸਕਦੇ ਹੋ। ਪੂਰੀ ਨਵਿਆਂ ਵਰਗੀ ਹਾਲਤ ਆ ਵੀਰੋ ਹਲਾਂ ਦੀ, ਬਹੁਤ ਘੱਟ ਚੱਲੇ ਹਲ ਨੇ। ਦੇਖ ਸਕਦੇ ਹੋ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਹਲਾਂ ਨੂੰ ਖਰੀਦ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਤਾਲੀ ਤੇਰਾਂ ਪੰਜ ਸੌ ਤਿੰਨ ਤੇ ਵੀਰ ਨੂੰ ਫੋਨ ਕਰਕੇ ਹਲਾਂ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਬਾਈ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਤੁਸੀਂ ਬਾਕੀ ਬਣਦੀ ਜਾਣਕਾਰੀ ਵੀਰ ਨੂੰ ਫੋਨ ਤੇ ਪ੍ਰਾਪਤ ਕਰ ਸਕਦੇ ਹੋ, ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ ਵੀਰੋ। ਅੱਗੇ ਗੱਲ ਕਰੀਏ, ਚੌਦਾਂ ਤਵੀਆਂ ਨੇ, ਇਹ ਇੱਕੋ ਵੀਰ ਦੇ ਕੋਲੇ ਦੋਵੇਂ ਸੰਦੇ ਨੇ, ਗਿਆਰਾਂ ਹਲ ਤੇ ਚੌਦਾਂ ਤਵੀਆਂ। ਜੇ ਕਿਸੇ ਵੀਰ ਨੇ ਦੋਨੇ ਖਰੀਦਣੇ ਆ, ਦੋਵੇਂ ਵੀ ਖਰੀਦ ਸਕਦਾ। ਤਵੀਆਂ ਦੀ ਹਾਲਤ ਤੁਹਾਡੇ ਸਾਹਮਣੇ ਆ ਵੀਰੋ, ਦੇਖ ਸਕਦੇ ਹੋ। ਚਾਰੇ ਬੈਰਿੰਗ ਬਿਲਕੁਲ ਵਧੀਆ ਕੰਡੀਸ਼ਨ ਦੇ ਨੇ, ਵੱਡੇ ਬੈਰਿੰਗ ਨੇ, ਨਵਾਂ ਕੰਮ ਹੋਇਆ ਬੈਰਿੰਗਾਂ ਦਾ, ਦੇਖ ਸਕਦੇ ਹੋ ਤੁਸੀਂ। ਪੂਰਾ ਹੈਵੀ ਫਰੇਮ ਆ ਤਵੀਆਂ ਦਾ, ਚਾਰ ਇੰਚੀ ਫਰੇਮ ਦੇ ਵਿੱਚ ਤਵੀਆਂ ਨੇ। ਸੱਤਰ ਤੋਂ ਅੱਸੀ ਪੈਸੇ ਤਵੇ ਪਏ ਨੇ ਵੀਰੋ, ਪੂਰੀਆਂ ਚਲਾਈ ਦੇ ਵਿੱਚ ਸ਼ੁੱਧ ਨੇ। ਵਾਹ ਚਲਾ ਕੇ ਤੁਸੀਂ ਤਸੱਲੀ ਕਰਕੇ ਫਿਰ ਤਵੀਆਂ ਖਰੀਦ ਸਕਦੇ ਹੋ। ਬਾਕੀ ਵੀਡੀਓ ਤੁਹਾਡੇ ਸਾਹਮਣੇ ਆ ਵੀਰੋ, ਹਾਲਤ ਬਹੁਤ ਚੰਗੀ ਹੈ ਤਵੀਆਂ ਦੀ, ਚੱਲਣ ਦੇ ਵਿੱਚ ਪੂਰੀਆਂ ਸ਼ੁੱਧ ਨੇ, ਦੇਖ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣੀਆਂ, ਖਰੀਦਣ ਦਾ ਚਾਹਵਾਨ ਆ ਵੀਰੋ, ਵਾਹ ਚਲਾ ਕੇ ਤਸੱਲੀ ਕਰਕੇ ਦੇਖ ਪਰਖ ਕੇ ਤੁਸੀਂ ਤਵੀਆਂ ਖਰੀਦ ਸਕਦੇ ਹੋ।
ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਤਾਲੀ ਤੇਰਾਂ ਪੰਜ ਸੌ ਤਿੰਨ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਤਵੀਆਂ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਫੋਨ ਤੇ ਪ੍ਰਾਪਤ ਕਰ ਸਕਦੇ ਹੋ। ਚੰਗਾ ਬੀਮ ਲੱਗਿਆ ਹੋਇਆ ਤਵੀਆਂ ਦੇ ਵੀਰੋ, ਹਿੱਸਾ ਲੱਗਿਆ ਹੋਇਆ, ਟਾਇਰ ਖਤਮ ਨੇ ਵੀਰੋ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਨੇ। ਤਵੇ ਪੂਰੇ ਵਧੀਆ ਪਏ ਨੇ, ਚੱਲਣ ਦੇ ਵਿੱਚ ਪੂਰੀਆਂ ਸਾਫ਼ ਨੇ ਤਵੀਆਂ। ਜਿਸ ਕਿਸੇ ਵੀਰ ਨੇ ਖਰੀਦਣੀਆਂ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਜੇ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ ਵੀਰੋ, ਵੀਰ ਕੰਨਿਓ ਸਤਾਈ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਨਤਾਨ ਪੂਰਾ ਮਾਨਤਾਨ ਕੀਤਾ ਜਾਊਗਾ। ਆਪਣੇ ਚੈਨਲ ਤੇ ਵੀਰੋ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਵੀਰੋ।